Azz News twenty-four ਤੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਜਸਵਿੰਦਰ ਬੋਪਾਰਾਏ। ਇਸ ਵਕਤ ਅਸੀਂ ਮੌਜੂਦ ਹਾਂ ਜਲਾਲਾਬਾਦ ਦੇ ਸਿਵਲ ਹਸਪਤਾਲ ਦੇ ਵਿੱਚ, ਜਿੱਥੇ ਅ, ਪਿੰਡ ਨੂਰੇਕੇ ਦੇ ਇੱਕ ਲੜਾਈ ਝਗੜੇ ਦਾ ਜਿਹੜਾ ਮਸਲਾ ਸਾਹਮਣੇ ਆਇਆ। ਦੱਸਿਆ ਜਾ ਰਿਹਾ ਪਰਿਵਾਰ ਦੇ ਵੱਲੋਂ ਕਿ ਅ, ਉਨੱਤੀ ਸਾਲਾ ਸਤਪਾਲ ਸਿੰਘ ਨੌਜਵਾਨ ਜਿਹੜਾ ਦਿਹਾੜੀ ਕਰਕੇ ਪਰਿਵਾਰ ਦਾ ਅਤੇ ਆਪਣਾ ਜਿਹੜਾ ਪੇਟ ਪਾਲਦਾ ਸੀਗਾ, ਜਦ ਉਸ ਦੇ ਵੱਲੋਂ ਦਿਹਾੜੀ ਦੇ ਪੈਸੇ ਮੰਗੇ ਗਏ ਤਾਂ ਅ, ਪੈਸੇ ਦੇਣ ਦੀ ਬਜਾਏ ਜਿਹੜਾ ਉਸ ਨੌਜਵਾਨ ਦੇ ਨਾਲ ਕੁੱਟਮਾਰ ਕੀਤੀ ਗਈ, ਜਿਸ ਤੋਂ ਬਾਅਦ ਦੇ ਵਿੱਚ ਪਰਿਵਾਰ ਦੇ ਵੱਲੋਂ ਉਸ ਨੂੰ ਸਿਵਲ ਹਸਪਤਾਲ ਜਲਾਲਾਬਾਦ ਦੇ ਵਿੱਚ ਜਿਹੜਾ ਜੇਰੇ ਇਲਾਜ ਭਰਤੀ ਕਰਵਾਇਆ ਗਿਆ, ਜਿਸ ਤੋਂ ਬਾਅਦ ਦੇ ਵਿੱਚ ਅੱਜ ਨੌਂ ਦਿਨਾਂ ਦੇ ਤਕਰੀਬਨ ਸਮਾਂ ਹੋ ਗਿਆ ਤਾਂ ਅਜੇ ਤੱਕ ਜਿਹੜੀ ਪਰਿਵਾਰ ਪ੍ਰਸ਼ਾਸਨ ਦੇ ਅੱਗੇ ਇਨਸਾਫ ਦੀ ਗੁਹਾਰ ਲਾ ਲਿਆ, ਕਿਉਂਕਿ ਅਜੇ ਤੱਕ ਜਿਹੜੀ ਐਮਐਲਆਰ ਦੀ ਰਿਪੋਰਟ ਹਸਪਤਾਲ ਤੋਂ ਜਿਹੜੀ ਥਾਣੇ ਜਾਂਦੀ ਹੈ ਤਾਂ ਉਹ ਫਿਲਹਾਲ ਅਜੇ ਤੱਕ ਨਹੀਂ ਪਹੁੰਚੀ ਥਾਣੇ ਅਤੇ ਜਿਹੜੀ ਕਾਰਵਾਈ ਹੈ ਉਹ ਵਿੱਚ ਵਿਚਾਲੇ ਹੀ ਰੁਕੀ ਹੋਈ ਆ। ਪਰਿਵਾਰ ਦਾ ਕਹਿਣਾ ਹੈ ਕਿ ਜਲਦ ਤੋਂ ਜਲਦ ਐਮਐਲਆਰ ਦੀ ਰਿਪੋਰਟ ਜਿਹੜੀ ਥਾਣੇ ਭੇਜੀ ਜਾਵੇ ਤਾਂ ਜੋ ਬਣਦੀ ਕਾਰਵਾਈ ਦੋਸ਼ੀਆਂ ਦੇ ਉੱਪਰ। ਭੈਣ ਜੀ, ਕੀ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਵੀਰ ਜੀ, ਅਸੀਂ ਪਿੰਡ ਨੂਰੇ ਕੇ, ਠੀਕ ਹੈ, ਬਲਾਕ ਗੁਰੂ ਹਰਸਹਾਇ, ਜ਼ਿਲ੍ਹਾ ਫਿਰੋਜ਼ਪੁਰ ਦੇ ਆ ਤੇ ਸਾਡਾ ਮਰੀਜ਼ ਅਸੀਂ ਐਡਮਿਟ ਕੀਤਾ ਸੀ ਉੱਨੀ ਤਰੀਕ ਸ਼ੁੱਕਰਵਾਰ ਨੂੰ ਇੱਥੇ ਰਾਤ ਨੂੰ। ਇਹਨਾਂ ਨੇ ਰੈਫਰ ਕਰ ਦਿੱਤਾ ਸੀ ਫਰੀਦਕੋਟ, ਠੀਕ ਹੈ।
ਕੀ ਨਾਮ ਹੈ ਮਰੀਜ਼ ਦਾ?
ਸਤਪਾਲ ਸਿੰਘ ਸਨ of Amrik Singh.
ਮਸਲਾ ਕੀ ਹੋਇਆ ਸੀ?
ਲੜਾਈ ਦਾ ਕੇਸ ਹੈਗਾ ਸੀ ਪਿੰਡ ਵਿੱਚ। ਅਸੀਂ ਪੈਸੇ ਲੈਣੇ ਸੀ ਕਿਸੇ ਤੋਂ, ਕੰਮ ਕਰਦੇ ਸੀ ਉਹਨਾਂ ਕੋਲ। ਉਹਨਾਂ ਨੇ ਕਾਫੀ ਦੂਜੇ ਦਿਨ ਕੁੱਟਮਾਰ ਸ਼ਰਾਬ ਪੀ ਕੇ ਕੀਤੀ ਹੈ ਤੇ ਉਹਨਾਂ ਦੇ ਆ ਜਿਹੜੀ ਕੂਹਣੀ ਤੇ ਸੱਟ ਲੱਗ ਗਈ, ਉਹ ਟੁੱਟ ਗਈ ਹੈ ਤੇ ਆ ਦੂਸਰਾ ਸੱਟਾਂ ਲੱਗ ਗਈਆਂ ਤੇ ਸਿਰ ਵਿੱਚ ਵੀ।
ਕਿੰਨੀਆਂ ਕੁ ਸੱਟਾਂ ਲੱਗੀਆਂ ਨੇ ਤੁਹਾਡੇ ਨੂੰ?
ਹਾਂਜੀ, ਸਿਰ ਵਿੱਚ ਵੀ ਲੱਗੀਆਂ ਨੇ ਤੇ ਆਹ ਜਿਹੜੀ ਚੀਜ਼ ਹੈ, ਗੋਡੇ ਦਾ ਆਪਰੇਸ਼ਨ ਹੋਇਆ ਹੈ, ਠੀਕ ਹੈ। ਅੱਜ ਕਿੰਨੇ ਦਿਨ ਹੋ ਗਏ, ਸਾਡੀ ਸੁਣਵਾਈ ਨਹੀਂ ਹੋ ਰਹੀ।
ਮਸਲਾ ਕਿੰਨੀ ਤਰੀਕ ਦਾ?
ਉੱਨੀ ਤਰੀਕ ਦਾ ਦਿਨ ਸ਼ੁੱਕਰਵਾਰ ਰਾਤ।
ਸੁਣਵਾਈ ਸੁਣਵਾਈ ਕਿਉਂ ਨਹੀਂ ਹੋ ਰਹੀ?
ਇਹਨਾਂ ਨੇ ਐਮਐਲ ਰਿਪੋਰਟ ਹੈ ਜਿਹੜੀ ਸਾਡੀ ਅਜੇ ਤੱਕ ਉਧਰ ਭੇਜੀ ਨਹੀਂ ਪੁਲਿਸ ਸਟੇਸ਼ਨ। ਅਜੇ ਸਾਨੂੰ ਤਿੰਨ ਚਾਰ ਦਿਨ ਹੋ ਗਏ, ਡੇਲੀ ਅਸੀਂ ਆਣਾ। ਇੱਕ ਮਰੀਜ਼ ਸਾਡਾ ਉੱਥੇ ਪਿਆ, ਇੱਧਰ ਸਾਡਾ ਕੋਈ ਆਉਣਾ ਨਹੀਂ। ਅੱਜ ਬਕਾਇਦਾ ਫਿਰ ਮੈਂ ਆਈ ਆ। ਇਹ ਸੁਣਵਾਈ ਨਹੀਂ ਕਰਦੇ। ਇਹ ਕਹਿੰਦੇ ਨੇ ਮੈਡਮ ਛੁੱਟੀ ਤੇ, ਸਾਰੇ ਛੁੱਟੀ ਤੇ, ਜਿਨ੍ਹਾਂ ਨੇ ਸਾਈਨ ਕਰਨੇ ਨੇ ਫਿਰ ਭੇਜਾਂਗੇ। ਇੱਥੋਂ ਦਾ ਸਟਾਫ ਕੰਮ ਨਹੀਂ ਕਰ ਰਿਹਾ ਕੋਈ।
ਲੜਾਈ ਝਗੜਾ ਕਰਨ ਵਾਲੇ ਕਿੰਨੇ ਵਿਅਕਤੀ ਸੀ ਟੋਟਲ?
ਉਹ ਹੈਗੇ ਸੀ ਦੋ ਜਿਨ੍ਹਾਂ ਨੇ ਕੁੱਟਾ, ਦੋ ਅਣਪਛਾਤੇ ਨੇ, ਉਹ ਭੱਜ ਗਏ ਸੀ।
ਦੋ ਜਣਿਆਂ ਦੇ ਨਾਮ ਪਤਾ?
ਹਾਂਜੀ।
ਕਿੱਥੋਂ ਦੇ ਰਹਿਣ ਵਾਲੇ ਨੇ?
ਉਹ ਸਾਡੇ ਪਿੰਡ ਦੇ ਹੀ, ਪਿੰਡ ਨੂਰੇ ਕੇ। ਇੱਕ ਦਾ ਨਾਮ ਬਲਵੰਤ ਸਿੰਘ ਸਨ of Tara Singh ਤੇ ਦੂਜੇ ਦਾ ਨਾਮ ਹੈਗਾ ਹੈ ਗੁਲਸ਼ਨ, ਉਹਨਾਂ ਦਾ ਨਾਮ ਹੈ ਪੂਰਾ ਬਲਵਿੰਦਰ ਸਿੰਘ ਉਰਫ ਗੁਲਸ਼ਨ ਸਿੰਘ ਸਨ of Karnail Singh.
ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਇਹੀ ਕਰਨੇ ਕਿ ਸਾਨੂੰ ਇਨਸਾਫ ਚਾਹੀਦਾ ਹੈ, ਠੀਕ ਹੈ, ਪੂਰਾ ਇਨਸਾਫ। ਜਿਹੜਾ ਇੱਥੋਂ ਦਾ ਡਿਪਾਰਟਮੈਂਟ ਹੈ, ਉਹਨਾਂ ਨੇ ਅਜੇ ਤੱਕ ਸਾਡੀ ਐਮਐਲ ਰਿਪੋਰਟ ਨਹੀਂ ਭੇਜੀ ਥਾਣੇ ਦੇ ਵਿੱਚ, ਸਾਡੇ ਉਧਰ ਬਿਆਨ ਨਹੀਂ ਹੋਏ।
ਤੁਹਾਨੂੰ ਇਸ ਡਾਕਟਰਾਂ ਵੱਲੋਂ ਕੀ ਕਿਹਾ ਜਾ ਰਿਹਾ?
ਇਹ ਇਹੀ ਕਹਿੰਦੇ ਨੇ ਕਿ ਵਾਰ-ਵਾਰ ਸਾਨੂੰ ਇੱਕੋ ਹੀ ਗੱਲ ਕਹਿੰਦੇ ਨੇ ਕਿ ਅਸੀਂ ਰਿਪੋਰਟ ਭੇਜਾਂਗੇ, ਡਾਕਟਰ ਆਣਗੇ ਜਦੋਂ ਸਾਈਨ ਕਰਨਗੇ ਡੇਲੀ। ਅੱਜ ਇਸ ਤਰੀਕ ਨੂੰ ਨੌ ਦਿਨ ਨੌ ਹੋ ਗਏ ਨੇ ਇਸ ਗੱਲ ਨੂੰ, ਹਜੇ ਤੱਕ ਕੋਈ ਵੀ ਸਾਡੀ ਰਿਪੋਰਟ ਨਹੀਂ ਭੇਜੀ।
ਡਾਕਟਰ ਸਾਹਿਬ, ਇੱਕ ਨੂਰੇ ਕੇ ਪਿੰਡ ਦਾ ਮਸਲਾ, ਕੋਈ ਪੇਸ਼ੈਂਟ ਆਇਆ ਤੁਹਾਡੇ ਕੋਲ ਸਤਪਾਲ ਸਿੰਘ, ਮਾਮਲਾ ਕੀ ਹੈ ਪੂਰਾ?
ਇਹ ਪੇਸ਼ੈਂਟ ਸਾਡੇ ਕੋਲ ਉੱਨੀ ਤਰੀਕ ਨੂੰ ਆਇਆ ਸੀ ਜੀ। ਉਹਦੀ ਐਮ ਐਲ ਆਰ ਵਗੈਰਾ ਕੱਟ ਕੇ ਉਹਨੂੰ ਉਸ ਤੋਂ ਬਾਅਦ ਫਰੀਦਕੋਟ ਭੇਜਤਾ ਸੀਗਾ। ਜੋ ਬਾਕੀ ਦੀ ਰਿਪੋਰਟ ਹੈ ਜਿਹੜੀ, ਉਹ ਫਰੀਦਕੋਟ ਤੋਂ ਜਦੋਂ ਆ ਜਾਏਗੀ, ਫਰਦਰ ਇਹਦੀ ਰਿਪੋਰਟ ਅਸੀਂ ਭੇਜ ਦਾਂਗੇ।
ਸਰ, ਸੱਟਾਂ ਦਾ ਕੋਈ ਪਤਾ ਚੱਲਿਆ ਕਿਹੜੀਆਂ ਕਿਹੜੀਆਂ ਲੱਗੀਆਂ ਨੇ?
ਇਹ ਡਾਕਟਰ ਲਵਪ੍ਰੀਤ ਸੀਗੇ, ਉਹਨਾਂ ਨੇ ਐਮ ਐਲ ਆਰ ਕੱਟੀ ਆ, ਉਹ ਹੁਣ ਛੁੱਟੀ ਚਲੇ ਗਏ। ਉਹਨਾਂ ਦੇ ਜਿਹੜਾ ਸਾਡਾ ਐਮ ਐਲ ਸੀ ਰਜਿਸਟਰ ਹੁੰਦਾ, ਡਾਕਟਰ ਦੇ ਕੋਲ ਹੀ ਹੁੰਦਾ।
ਪਰਿਵਾਰ ਵਾਲਿਆਂ ਦਾ ਕਹਿਣਾ ਕਿ ਐਮਐਲਆਰ ਅਜੇ ਹਸ ਆਹ, ਥਾਣੇ ਨਹੀਂ ਪਹੁੰਚੀ।
ਉਹ ਅਸੀਂ ਪਤਾ ਕਰ ਲੈਂਦੇ ਹਾਂ ਜੀ ਵੀ ਗਈ ਹੈ ਕਿ ਨਹੀਂ। ਉਹਦੇ ਉਸ ਤੋਂ ਫਰਦਰ ਜੇ ਨਹੀਂ ਗਈ ਹੋਗੀ ਤਾਂ ਭਿਜਵਾ ਦਾਂਗੇ, ਪਹਿਲੇ ਅਸੀਂ ਪਤਾ ਕਰ ਲੈਂਦੇ ਹਾਂ ਗਈ ਹੈ ਕਿ ਨਹੀਂ।